ਅੱਜ ਦਾ ਏਜੰਡਾ ਇਹ ਰੱਖਿਆ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲੀ ਜੂਨ ਨੂੰ ਸਾਰਿਆਂ ਨੇ ਆਪਣੀ ਵੋਟ ਕਾਸਟ ਕਰਨੀ ਹੈ। ਅੱਜ ਛੇ ਵਜੇ ਕੈਂਪੇਨਿੰਗ ਖਤਮ ਹੋ ਰਿਹਾ ਹੈ। ਜਿੰਨੇ ਵੀ ਆਊਟਸਾਈਡਰ ਹੈਗੇ ਆ, ਜਿਹੜੇ ਕੈਂਪੇਨਿੰਗ ਕਰਨ ਵਾਸਤੇ ਆਏ ਵੇ ਹੈ, ਉਹਨਾਂ ਨੂੰ ਹਦਾਇਤ ਹੈਗੀ ਹੈ ਕਿ ਉਹ ਸਾਡਾ ਜਿਹੜਾ ਜ਼ਿਲ੍ਹਾ ਛੱਡ ਕੇ ਵਾਪਸ ਆਪਣੇ ਆਪਣੇ ਜ਼ਿਲ੍ਹੇ ਚਲੇ ਜਾਣ। ਇਸ ਤੋਂ ਬਾਅਦ ਸਾਡੀ ਜਿਹੜੀ ਚੈਕਿੰਗ ਹੈ, ਬਹੁਤ ਸਖਤ ਹੋ ਜੂਗੀ। ਜਿਹੜੀਆਂ ਬਾਹਰ ਦੇ ਜ਼ਿਲ੍ਹੇ ਦੀਆਂ ਗੱਡੀਆਂ ਜਿਹੜੀਆਂ ਵਿਦਆਊਟ ਰੀਜ਼ਨ ਇੱਥੇ ਘੁੰਮ ਰਹੀਆਂ, ਉਹਨਾਂ ਤੇ ਐਕਸ਼ਨ ਲਿਆ ਜਾਊਗਾ, ਕਿਉਂਕਿ ਉਹ ਸਸਪੈਕਟ ਹੋਣਗੇ। ਆਪ ਜੀ ਸਾਰਿਆਂ ਨੂੰ ਪਤਾ ਹੈ ਕਿ ਜਿਹੜੀਆਂ ਚੋਣਾਂ ਬਿਲਕੁਲ ਟਰਾਂਸਪੇਰੈਂਟ ਤਰੀਕੇ ਨਾਲ ਕੀਤੀਆਂ ਜਾਣੀਆਂ, ਫੇਅਰ ਤਰੀਕੇ ਨਾਲ ਕੀ ਕੀਤੀਆਂ ਜਾਣੀਆਂ। ਇਹਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪੂਰੀ ਪਾਬੰਦ ਹੈ। ਚੋਣ ਕਮਿਸ਼ਨ ਦੀਆਂ ਜਿੰਨੀਆਂ ਵੀ ਹਦਾਇਤਾਂ ਹੈ, ਉਹਨਾਂ ਦੀ ਇਨ ਬਿਨ ਪਾਲਣਾ ਹੋਊਗੀ। ਜਿਹੜਾ ਮੀਡੀਆ ਹੈਗਾ, ਸਾਡਾ ਚੌਥਾ ਸਤੰਭ ਹੈ, ਇਹਨਾਂ ਨੂੰ ਮੈਂ ਰਿਕੁਐਸਟ ਕਰਦਾ ਹਾਂ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਹ ਇਲੈਕਸ਼ਨਸ ਸਹੀ ਤਰੀਕੇ ਨਾਲ ਕਰਵਾਉਣ ਦੀ ਮਦਦ ਕਰਨ। ਜਿੱਥੇ ਵੀ ਮੀਡੀਆ ਨੂੰ ਪਤਾ ਲੱਗਦਾ ਹੈ ਕਿ ਕੋਈ ਚੀਜ਼ ਗਲਤ ਹੋ ਰਹੀ ਹੈ, ਇਮੀਡੀਏਟਲੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਇਨਫੋਰਮ ਕਰਨ ਤਾਂ ਕਿ ਅਸੀਂ ਤੁਰੰਤ ਐਕਸ਼ਨ ਲੈ ਸਕੀਏ। Thank you.
ਇੱਕ ਮਿੰਟ ਪਲੀਜ਼।
ਸਾਡਾ ਏਮ VOTING percentage ਦਾ ਪਝੱਤਰੋਂ ਪਾਰ ਹੈਗਾ। ਮੈਂ ਰਿਕੁਐਸਟ ਕਰੂੰਗਾ ਕਿ ਜਿੰਨੇ ਵੀ ਸਾਡੇ ਨਾਗਰਿਕ ਹੈਗੇ ਹੈ, ਜਿਹੜੇ ਵੋਟਰ ਨੇ, ਉਹ ਘਰੋਂ ਬਾਹਰ ਨਿਕਲਣ ਤੇ VOTING ਕਰਨ। ਦੇਖਣ ਚ ਆਇਆ ਕਿ ਗਰਮੀ ਬਹੁਤ ਹੋਈ ਵੀ ਹੈ, ਬਟ ਇਹਦੇ ਬਾਵਜੂਦ ਤੁਸੀਂ ਆਪਣਾ ਸਹੀ ਨੇਤਾ ਚੁਣਨਾ ਹੈ, ਤਾਂ ਸਾਰੇ ਬਾਹਰ ਨਿਕਲੋ ਤੇ VOTING ਕਰੋ। ਖਟਕੜ ਕਲਾਂ ਵਿੱਚ ਸਾਡੇ ਜਨਰਲ ਅਬਜ਼ਰਵਰ ਸ਼੍ਰੀ ਹੀਰਾ ਲਾਲ ਜੀ ਆਈ ਏ ਐਸ ਨੇ ਗ੍ਰੀਨ ਇਲੈਕਸ਼ਨ ਦਾ ਐਲਾਨ ਕਰਦੇ ਹੋਏ ਪਹਿਲਾ ਬੂਟਾ ਸ਼ਹੀਦ ਆਜ਼ਮ ਦੇ ਘਰ ਦੇ ਕੰਪਾਊਂਡ ਦੇ ਵਿੱਚ ਲਾਇਆ।
ਜਿਹੜੀ ਗ੍ਰੀਨ ਇਲੈਕਸ਼ਨ ਹੈ, ਇਹ ਬਹੁਤ ਹੀ ਇੰਪੋਰਟੈਂਟ ਸਟੈਪ ਹੈਗੀ ਹੈ ਇਲੈਕਸ਼ਨ ਕਮਿਸ਼ਨ ਦੀ, ਜਿਹੜੀ ਕਿ ਇਹ ਸਾਡੇ ਜਨਰਲ ਅਬਜ਼ਰਵਰ ਹੀਰਾ ਲਾਲ ਜੀ ਨੇ ਸਾਰਿਆਂ ਨੂੰ ਸਮਝਾਈ, ਕਿਉਂਕਿ ਜਿਹੜਾ ਕਾਰਬਨ ਫੁੱਟਪ੍ਰਿੰਟ ਹੈ ਉਹ ਵੱਧਦਾ ਜਾ ਰਿਹਾ ਹੈ, ਪਾਣੀ ਹੇਠਾਂ ਜਾਈ ਜਾ ਰਹੀ ਹੈ, ਜਿਹੜਾ ਦਰਖਤਾਂ ਦਾ ਗ੍ਰੀਨ ਕਵਰ ਹੈ ਉਹ ਘਟੀ ਜਾ ਰਿਹਾ ਹੈ, ਜਿਹਦੇ ਕਰਕੇ ਵਾਤਾਵਰਨ ਦੇ ਵਿੱਚ ਇੰਨੀ ਤਬਦੀਲੀ ਆ ਰਹੀ ਹੈ। ਦਸ ਸਾਲਾਂ ਬਾਅਦ ਲੋਕੀ ਇਹੋ ਜਿਹੇ ਅਬਜ਼ਰਵਰ ਨੂੰ ਯਾਦ ਕਰਨਗੇ ਜਦੋਂ ਟੈਂਪਰੇਚਰਸ ਪਚਵੰਜਾ ਪਾਰ ਹੋ ਜਾਣਗੇ ਕਿ ਜੀ ਬਾਂਦਾ ਤੋਂ ਇੱਕ ਆਈ ਏ ਐਸ ਅਫਸਰ ਆਇਆ ਸੀ, ਜਿਹਨੇ ਦਸ ਸਾਲ ਪਹਿਲਾਂ ਇਹ ਕੁਛ ਕਿਹਾ ਸੀ ਤੇ ਬੂਟੇ ਲਵਾਏ ਸੀ। ਉਹਨਾਂ ਦੇ ਗਾਈਡੈਂਸ ਦੇ ਨਾਲ ਅਸੀਂ ਘੱਟੋ ਘੱਟ ਆਪਣੇ ਜ਼ਿਲ੍ਹੇ 'ਚ ਦੋ ਲੱਖ ਬੂਟੇ ਲਾਤੇ ਆ ਪਿਛਲੇ ਇੱਕ ਮਹੀਨੇ 'ਚ।